ਇੰਜੁੰਦੇ ਮਰ ਗਏ ਆ ਸਾਡਾ ਤੋੜ ਗਿਆਂ ਲੱਕ ਇੰਜੁੰਦੇ ਮਰ ਗਏ ਨੇ ਵੀ ਰਾਈ ਕਿਦੋਂ ਚੜਾ ਕੇ ਆਏ ਸੀ ਜਿਆਦਾ ਕੁਝ 12 ਤਰੀਕ ਨੂੰ ਮੈਂ ਜਲੰਧਰੋਂ ਚੜਾ ਕੇ ਆਏ ਆ ਇਹ ਸਾਰੇ ਨੰਬਰ ਗਏ ਆ ਅੰਬਸ ਚੜਾ ਗਏ ਆ 12 ਤਰੀਕ ਨੂੰ 13 ਦਿੱਲੀ ਪਹੁੰਚਿਆ 14 ਨੂੰ ਕੈਨੇਡਾ ਪਹੁੰਚ ਗਿਆ ਇਹਡਾ ਪਹੁੰਚ ਕੇ ਫੇ ਗਲਵਾਦ ਹੋਈ ਥੋੜੀ ਗਲਵਾਦ ਹੋਈ ਉੱਥੇ ਮਨਪੁਰ ਵੀ ਮਿਹੜੀਆਂ ਬਾਈਆਂ ਨੇ ਜਿਲੇਵੀਆਂ ਪੜਾਉਂਦੇ ਨੇ ਮਿਹੜੀਆਂ ਬਾਈਆਂ ਕਾ ਜਲਪੁੱਤਰ ਮਨਾ ਸੇਵ ਆ ਜਾਂਦੇ ਤੇ ਨਾ ਮੇਰੇ ਹਰੇ ਨੜੀ ਬਧਾਣਾ ਹਨ ਤੂੰ ਵੀ ਸੇਵਾਂ ਬੰ ਮਾਰ ਦੇ ਨਾ ਹਾਏ ਹੇ ਮੇਰਬਾ ਤੁਹਾਨੂੰ ਕਿਵੇਂ ਜਾਣ ਕਰੀ ਮਿਲੀ வால் அப்படி மேன பி அர்த்த தனியா தியா ਮੈਂ ਮੈਨਾਂ ਦੇ ਕੋਈ ਪੁੱਤਰੀ ਮੇਰੀ ਉਹਦੇ ਨਾਲ ਦੁਨੀਆ ਵਸਦੀ ਸਟੱਡੀ ਬੇਸ ਤੇ ਕਹੇ ਸੀ ਨਹੀਂ ਐ ਕੁੜੇ ਨਾਲੇ ਲਵਾਇਆ ਹੀ ਪਤਾ ਨਹੀਂ ਕਿਹੜਾ ਲਵਾਇਆ ਹੈ ਐ ਕਿਦੋਂ ਦੋਡੀ ਆਖਰੀ ਗੱਲਬਾਤ ਹੋਈ ਆਖਰੀ ਗੱਲਬਾਤ ਨਹੀਂ ਨਸੇਮ ਜਿੱਦਾਂ ਲਈ ਨਵੀਂ ਜਾ ਕੇ ਉਹਦੋਂ ਮੇਨਾਂ ਗੱਲਬਾਤ ਕੀਤੀ ਸੋਨਾ ਤੇ ਇਗਰਾ ਉਹ ਦੋਵੇਂ ਸਿਮ ਲੈ ਕੇ ਸਾਰਿਆਂ ਟੱਬਰ ਨਾਲ ਗੱਲ ਕੀਤੀ ਏ ਥੋੜੀ ਥੋੜੀ ਕੀਤੀ ਅੰਨਾ ਮੰਮੀ ਇੱਧਰ ਜਿੱਦ ਦੂਜੀ ਸਿਮ ਮੈ ਦੁਬਾਰੀ ਫਿਰ ਲੈਣਾ ਪੈਣਾ ਹੈ ਮੈਂ ਸਿਮੀ ਇੱਧਰੋਂ ਲੈ ਦਿੰਦਾ ਵਾ ਖੜੇ ਮਣੀ ਮੈਂ ਗੱਲਾਂ ਕਰਨੀਆਂ ਪੀਣੀਆਂ ਨੇ ਖਾਲਚਾਲ ਕੁਛ ਨਾ ਪੀਣਾ ਹੈ ਇਹ ਵੱਡਾ ਮੇਰਾ ਪੁੱਤਰੀ ਉਹ ਤੋਂ ਛੋਟੀ ਮੇਰੀ ਧੀ ਏ ਹੇ ਮੇਰੀ ਤੇ ਪੋਲੀ ਨੂੰ ਨੂੰ ਵਟੇ ਲੱਗੇ ਨੇ ਕਲੌਤਾ ਪੁੱਤਰ ਸੀ ਬੜੀਆਂ ਉਮੀਦਾਂ ਹੋਣਗੀਆਂ ਉਹਨਾਂ ਤੇ ਕੁੱਲੀ ਤੇ ਮੇਰਾ ਮਿੱਦਨ ਆ ਲਈ ਦੇ ਨੇ ਆ ਮਿੱਦਨ ਨਹੀਂ ਮੇਰਾ ਕੁੱਲੀ ਦੇ ਨੇ ਮਿੱਦਨ ਆਲੀ ਕੁੱਲੀ ਦੇ ਨੇ ਮਿੱਦਨ ਆਲੀ ਕੁੱਲੀ ਦੇ ਨੇ ਸਰਕੇ ਬਿਓ ਨਾ ਪੋ ਆਪਣੇ ਖਰਚੇ ਚੁੱਕਣਗੇ ਇਹਨਾਂ ਨੂੰ ਪਤਾ ਮੇਰੇ ਤੇ ਹੋਰ ਮੈਨੂੰ ਜ਼ਰ ਮੈਨੇ ਢਾਣ ਲੈ ਤੇਰ ਪਾਰੀਆਂ ਬੰਦਾ ਪਾ ਗਿਆ ਹਏ ਹਏ ਮੇਰਬਾਹ 33 ਸਾਲ ਦਾ ਹੈ 33 ਸਾਲ ਥੋੜੇ ਕੀ ਲੱਗਦੇ ਸੀ ਤੀਜਾ ਮੇਰਾ ਚਲੋ ਉਹ ਚਾ ਕਮਾਈ ਕਰੂੰਗਾ ਬਾਹਰ ਜਾਊਗਾ ਤੇ ਚਲੋ ਕੋਈ ਗੱਲ ਸਵਾਗਤ ਹੁੰਦਾ ਸੀਗਾ ਹਾਂਜੀ ਬੱਚੇ ਦਾ ਸਵਾਗਤ ਕਿਦਾਂ ਦਾ ਸੀਗਾ ਬਹੁਤ ਨਿੱਗਾ ਸੀ ਉਹ ਪ੍ਰੇਮੀ ਜਿਹਾ ਕਿਸੇ ਨਾਲ ਇਹ ਗੱਲ ਕਰਨੀ ਬੜੇ ਪ੍ਰੇਮ ਨਾਲ ਯਾਰ ਹਾਂਜੀ ਜੀ ਜੀ ਜਿਹੜੀ ਬੱਚਿਆਂ ਨੂੰ ਪਿਆ ਪਤਾ ਲੱਗੇ ਬੰਦਾ ਸੀ ਵਿਦੇਸ਼ ਜਾਣ ਤੋਂ ਪਹਿਲਾਂ ਇੱਥੇ ਕੀ ਕੰਮ ਕਰਦੇ ਸੀਗੇ ਕਿਤੇ ਬੜੀਆ ਕੰਮ ਇੱਥੇ ਕਰੇ ਉਹ ਰਕੇ ਜਦੋਂ ਇੱਕ ਕੰਮ ਸ਼ੁਰੂ ਕਰਾਈ ਜਗੀ ਪਰਿਵਾਰ ਨੂੰ ਬੜੀ ਉਮੀਦ ਕਰ ਉਸੇ ਕੀਤੀ ਭਾਜੀ ਨੇ ਕਿ ਜਰਾ ਮਾੜਾ ਮੜ ਚੱਲਦਾ ਸੀਗਾ ਬੱਚਾ ਜिद ਕਰਦਾ ਸੀ ਕਿ ਬਾਹਰ ਜਾਣਾ ਚਲੋ ਇਸ ਤਰ੍ਹਾਂ ਕਰ ਲਾਇਆ ਕੀ ਦੇਹੀ ਤੇ ਚਲੋ ਤੇ ਚਾਹੀਦਾ ਕਮਾਈ ਕਰੂਗਾ ਜੇ ਜਾ ਕੇ ਤੇ ਚਲੋ ਕਾਸੋ ਖਤ ਬਤਾ ਦੋ ਬੇਟੀਆਂ ਪਤੀ ਦੇ ਦੇ ਲਿਖਣੇ ਕੇ ਬੱਚੇ ਉਹ ਸੌਂ ਬੈਠੇ ਆ ਦੇਖੋ ਔਖਾ ਮਗੇ ਹੀ ਬਹੁਤ ਜ਼ਿਆਦਾ ਆ ਇੰਨੇ ਪੈਸੇ ਲਾ ਕੇ ਭਜਾਇਆ ਹੁਣ ਤੁਹਾਨੂੰ ਪਤਾ ਬੜਾ ਔਖਾ ਆ ਜਿਆਦਾ ਕੁਝ ਟਾਈਮ ਲਗਾ ਹੁੰਦਾ ਕਮਾਈ ਕੀਤੀ ਹੁੰਦੀ ਤੇ ਹੁਣ ਦਾ ਬੱਚੇ ਨੂੰ ਵੀ ਚਲੋ ਵੀ ਕੋਈ ਨਹੀਂ ਉਹ ਔਖਾ ਵਿਚਾਰਿਕ ਵਰਗੇ ਜਨਾ ਬੜਾ ਔਖਾ ਹੈ ਪਰਿਵਾਰ ਨੇ ਮੰਗ ਕੀਤੀ ਹੈ ਕਿ ਬੱਚੇ ਦਾ ਮ੍ਰਿਤਕ ਸਰੀਰ ਆ ਪੰਜਾਬ ਸਰਕਾਰ ਜਿਹੜੀ ਆ ਸਾਡੀ ਮਦਦ ਕਰੇ ਪਿੰਡ والوں ਤੁਸੀਂ ਕੀ ਮੰਗ ਕਰਦੇ ਆ ਇਹ ਹੀ ਮੰਗ ਕਰਦੇ ਆ ਸਾਡੀ ਮਦਦ ਕੀਤੀ ਹੈ ਇਹ ਪਰਿਵਾਰ ਦੇ ਜਿਹੜੇ ਆ ਅਤਖਲਾਬ ਦੇ ਕੋਈ ਚੰਗੇ ਵਧੀਆ ਨਹੀਂਗੇ ਤੇ ਪੰਜਾਬ ਸਰਕਾਰ ਜਾਂ ਕੋਈ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹ ਪਰਿਵਾਰ ਦੀ ਸਹਾਇਤਾ ਕਰੇ ਹਾਂਜੀ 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 ਸਰ ਜਿਹੜੀ ਵਿਦੇਸ਼ ਵਿੱਚ ਬੱਚੇ ਦੀ ਮੌਤ ਹੋਈ ਤੁਹਾਡੇ ਕੀ ਲੱਗਦੇ ਸੀਗੇ ਮੇਰਾ ਬੇਟਾ ਜੀ ਕਿਦੋਂ ਗਿਆ ਸੀ ਕਿ ਵਿਦੇਸ਼ ਇਹਨਾਂ ਦੀ ਇੱਥੋਂ ਨਵੀਂ ਦਿੱਲੀ ਤੋਂ 13 ਤਰੀਕ ਨੂੰ ਫਲੈਟ 13 ਜੁਲਾਈ ਨੂੰ ਔਰ ਇਹ 14 ਤਰੀਕ ਨੂੰ ਉੱਥੇ ਪਹੁੰਚੇ ਸਾਰੇ ਦੋ ਤਿੰਨ ਦਿਨ ਲੱਗੇ ਬਾਅਦ 17 ਤਰੀਕ ਨੂੰ ਮੈਨੂੰ ਉੱਥੋਂ ਫੋਨ ਆ ਜਾਂਦਾ ਕਿ ਉਹਨਾਂ ਦੀ ਅਚਾਨਕ ਨੂੰ ਉਹ ਤੈਗ ਗਿਆ ਕਿੰਨੇ ਮਹੀਨੇ ਹੋ ਗਏ ਸੀ ਉਹਨਾਂ ਨੂੰ ਵਿਦੇਸ਼ ਵਿੱਚ 9 ਮਹੀਨੇ ਨਹੀਂ ਜੀ ਇਹ 10 ਜੁਲਾਈ 13 ਨੂੰ ਗਏ ਜੀ ਕੁਝ ਕੁਝ ਦੇ ਨਹੀਂ ਹੋਏ ਜੀ ਅੱਛਾ ਜੀ 13 ਤਰੀਕ ਨੂੰ ਫਲਾਈਟ ਸੀ ਕਿ 17 ਤਰੀਕ ਨੂੰ ਮ ਹਾਦਸਾ ਹੋ ਗਈ ਕਿਵੇਂ ਕਟਣਾ ਵਾਪਰੀ ਹੈ ਕਟਣਾ ਦਾ ਇਹ ਕਿ ਹੁਣ ਇੱਥੇ ਬੈਠੇ ਆਂ ਉਹ ਦੇਸ਼ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਦੱਸਣ ਮਤਾਵਾ ਕੀ ਹੈ ਕਿ ਜਿਹੜੇ ਮੁੰਡੇ ਕੋਲ ਦੋਸਤ ਕੋਲ ਗਿਆ ਸੀ ਇੱਕ ਰੂਮ ਦੇ ਵਿੱਚ ਦੋਵੇਂ ਰਹਿੰਦੇ ਸੀਗੇ ਉਹ ਮੁੰਡਾ ਕੰਮ ਕਰਦੇ ਚੱਲ ਗਿਆ ਇਹ ਘਰ ਸੀਗਾ ਜਦੋਂ ਘਰੋਂ ਸ਼ਾਮ ਨੂੰ ਵਾਪਸ ਆਇਆ ਜੂਤੀ ਕਰਕੇ ਔਰ ਆ ਕੇ ਉਹਨੇ ਉਹਨੂੰ ਆਵਾਜ਼ ਮਾਰੀ ਕੇ ਜਨਾਬ ਬਰਿੰਦਰ ਸਿੰਘ ਵੀਰਿੰਦਰ ਚਾਹੇ ਬਣਾਓ ਇਹਨੇ ਕੋਈ ਵਾਹ ਨਹੀਂ ਦਿੱਤੀ ਦੁਬਾਰਾ ਫਿਰ ਉਹਨੇ ਆਵਾਜ਼ ਮਾਰੀ ਜੇ ਕੋਈ ਆਵਾਜ਼ ਨਹੀਂ ਆਈ ਤੇ ਉਹਨੇ ਫਿਰ ਐਂਬੂਲੈਂਸ ਬੁਲਾਈ ਐਂਬੂਲੈਂਸ ਆਈ ਉਹਨਾਂ ਨੇ ਚੈੱਕ ਅਪ ਕੀਤਾ ਡਾਕਟਰ ਨਾਲ ਕਿਉਂਕਿ ਉਹਨਾਂ ਨੇ ਚੈੱਕ ਕਰਨ ਤੋਂ ਬਾਅਦ ਪਾਇਆ ਕਿ ਮਿੱਤਰ ਕੇ ਬੰਦਾ ਖਤਮ ਹੋ ਚੁੱਕਾ ਹੈ ਪਰਿਵਾਰ ਨੂੰ ਫਿਰ ਕਿਦਾਂ ਪਤਾ ਲੱਗਦਾ ਜਿਹੜਾ ਮੁੰਡਾ ਇਹਦਾ ਦੋਸਤ ਸੀਗਾ ਜਿਹਦੇ ਕੋਲ ਰਹਿ ਰਿਹਾ ਸੀ ਉਹ ਬੰਦੇ ਨੇ ਮੈਨੂੰ ਉਸੇ ਵੇਲੇ ਜਿਸ ਤਰ੍ਹਾਂ ਇਹ ਘਟਨਾ ਹੁੰਦੀ ਹੈ ਉਹਨੇ ਮੈਨੂੰ ਫੋਨ ਕੀਤਾ ਕਿ ਆ ਹਾਦਸਾ ਹੋ ਗਿਆ ਇੱਥੇ ਤੇ ਤੁਹਾਡਾ ਕੋਈ ਰਿਸ਼ਤਾ ਅਗੀ ਸੰਗੀ ਤੁਹਾਡਾ ਬੱਚੇ ਦੇ ਨੇੜੇ ਹੈਗਾ ਕੋਈ ਉਥੇ ਮੇਰਾ ਕੋਈ ਰਿਸ਼ਤੇਦਾਰ ਲੱਗੀ ਹੋਣਗੇ ਤੇ ਮੇਰੇ ਬੇਟੇ ਦਾ ਥੋੜਾ ਦੋਸਤ ਸੀਗਾ ਪਹਿਲਾਂ ਤੇ ਜਿਹੜੀ ਜਾਣ ਪਛਾਣ ਸੀ ਜਲੰਧਰ ਜ਼ਿਲ੍ਹੇ ਦਾ ਬੰਦਾ ਹਾਂ ਕਿੰਨੇ ਬੱਚੇ ਤੁਹਾਡੇ ਮੇਰੇ ਦੋ ਹੀ ਬੱਚੇ ਇੱਕ ਬੇਟੀ ਇੱਕ ਬੇਟਾ ਮੇਰਾ ਹੈ ਵੱਡਾ ਬੇਟਾ ਹੈ ਨੀ ਕੋ ਵਰ ਸਕੇ ਮੈਂ ਲਗਭਗ 33 ਇਅਰਸ ਆਖਰੀ ਕਿਦੋਂ ਗੱਲਬਾਤ ਹੋਈ ਡੜਨਾ ਉਸੇ ਦਿਨ ਰਾਤ ਨੂੰ ਜਿੱਦਾਂ ਜਿਸ ਦਿਨ 17 ਤਰੀਕ ਨੂੰ ਮਨਸੂਰੀਏ ਕੋਨ ਆਇਆ 16 ਤਰੀਕ ਨੂੰ ਰਾਤ ਨੂੰ ਘੰਟਾ ਦਾ ਘੰਟਾ ਸਾਡਾ ਗੱਲਾਂ ਕਰਦਾ ਰਿਹਾ ਸਾਰੀ ਇਨਫੋਰਮੇਸ਼ਨ ਜੋ ਵੀ ਹੈ ਉਥੇ ਗੁਰੂ ਦਾ ਗੁਰਦੁਆਰਾ ਸਾਹਿਬ ਉਥੇ ਸੇਵਾ ਕਰਦੇ ਸਾਰਾ ਉਹਨੇ ਜੋ ਵੀ ਹੈਗਾ ਕਰਨਾ ਸ਼ੇਅਰ ਕਰਦਾ ਰਿਹਾ ਬਹੁਤ ਵਧੀਆ ਮਾਹੌਲ ਹੈ ਇਜੀ ਚ ਕਰਨਾ ਕਰੋ ਉਸ ਰਾਤ ਪੈ ਗਈ ਦਿਨ ਚੜਿਆ ਤੇ ਆਖਪਨ ਮਿਲ ਗਈ ਸਾਨੂੰ ਵੇਖ ਨੂੰ ਲੈ ਕੇ ਕੀ ਸੋਚਦੇ ਸੀ ਮੇਰੇ ਬਾਹਰ ਆਏ ਹਾਂ ਨਹੀਂ ਵੇਖ ਨੂੰ ਲੈ ਕੇ ਕੀ ਹੀਗੀਆਂ ਨੇ ਜੋ ਇੰਨਾ ਉਹ ਵੇਖ ਨੂੰ ਅਸੀਂ ਹੁਣ ਇਹ ਚਾਹੁੰਦੇ ਆ ਕਿ ਮਦਦ ਕਰੇ ਕਿਉਂਕਿ ਇੱਕਦਮ ਜਾਣ ਵਾਲੇ ਬੱਚੇ ਨੂੰ ਜਦੋਂ ਭੇਜਦੇ ਆ ਉਦੋਂ ਬਹੁਤ ਜ਼ਿਆਦਾ ਖਰਚਾ ਆ ਰਿਹਾ ਔਰ ਜਦੋਂ ਕੋਈ ਇਹਨਾਂ ਦਾ ਹਾਦਸਾ ਹੋ ਜਾਂਦਾ ਹੈ ਵੀ ਗਵਰਨਮੈਂਟਾਂ ਨੂੰ ਕੁਝ ਚਾਹੀਦਾ ਵੀ ਕੁਛ ਨਾ ਕੁਛ ਹੈਲਪ ਕਰਨ ਤੇ ਇਹ ਜੀ ਚੀਜ਼ ਦੇ ਵਿੱਚ ਜਿੰਨੇ ਪੈਸੇ ਜਾਣ ਲੱਗਿਆਂ ਲੱਗਣਦੇ ਉਹਨੇ ਪੈਸੇ ਹੁਣ ਤੁਸੀਂ ਆਪਣੇ ਬੱਚੇ ਦਾ ਜਿਹੜਾ ਮਤਕ ਸਰੀਰ ਇਹ ਇੱਥੇ ਭਾਰਤ ਲੈ ਆ ਰਹੇ ਹੋ ਸਾਡੀ ਇਹੋ ਚਾਹ ਹੈ ਸਾਡਾ ਇੱਥੇ ਸਰੀਰ ਉਹਦਾ ਭਾਰਤ ਆਵੇ ਇੱਥੇ ਹੀ ਹੁਣ ਆਪਣੇ ਹੱਥਾਂ ਨਾਲ ਸੁਧਾਰ ਕਰੀਏ ਸਰਕਾਰ ਤੋਂ ਕੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਮੰਗ ਕਰਦੇ ਆ ਕਿ ਹੈਲਪ ਕਰਨੇ ਇਸ ਚੀਜ਼ ਦੇ ਵਿੱਚ ਜੋ ਵੀ ਕਾਨੂੰਨੀ ਸਹਾਇਤਾ ਨੇ ਗੱਡੇ ਨਾਲ મંદિરને પુત્ર ઘર લાદે